ਅਖੀਰਲੇ ਸ਼ਰਾਧ 'ਤੇ ਲੱਗ ਰਿਹਾ 'ਸੂਰਜ ਗ੍ਰਹਿਣ', ਜ਼ਰੂਰ ਕਰੋ ਇਹ ਉਪਾਅ, ਗਾਰੰਟੀ ਨਾਲ ਚਮਕੇਗੀ ਤੁਹਾਡੀ ਕਿਸਮਤ। ਮੱਸਿਆ ਇੱਕੀ ਸਤੰਬਰ ਦੀ ਹੈ ਤੇ ਉਸੇ ਦਿਨ ਲਾਸਟ ਸ਼ਰਾਧ ਹੈ। ਸੋ ਮੈਂ ਬੇਨਤੀਆਂ ਆਪ ਜੀ ਨਾਲ ਇਸ ਵਿਸ਼ੇ ਤੇ ਜ਼ਰੂਰ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਨਾਲ ਜੁੜਿਆ ਜੇ, The Gyan Tv channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰੀਏ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਵੇਂ ਕਿ ਹੁਣ ਸ਼ਰਾਧ ਚੱਲ ਰਹੇ ਨੇ, ਵੈਸੇ ਗੁਰਮਤਿ ਦਾ ਜਿਹੜਾ ਹੈ ਸ਼ਰਾਧਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਚਲੋ ਮੈਂ ਬੇਨਤੀਆਂ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਮੇਰੇ ਸਤਿਗੁਰੂ ਕਹਿੰਦੇ ਨੇ ਸ਼ਰਾਧਾਂ ਦਾ ਭਾਵੇਂ ਕੋਈ ਲੈਣਾ ਦੇਣਾ ਨਹੀਂ ਹੈ ਸਿੱਖੋ, ਕਹਿੰਦੇ ਸਿੱਖਾਂ ਦਾ ਸ਼ਰਾਧਾਂ ਨਾਲ ਲੈਣਾ ਦੇਣਾ ਕੋਈ ਨਹੀਂ। ਇਹ ਗੱਲ ਯਾਦ ਰੱਖਿਓ, ਜਿਹੜੇ ਸ਼ਰਾਧ ਪਾਉਂਦੇ ਨੇ ਉਹ ਸਿੱਖ ਨਹੀਂ ਹੋ ਸਕਦੇ। ਜਿਵੇਂ ਹੁਣ ਕਈ ਅੱਜ ਕੱਲ੍ਹ ਸਾਡੇ ਬਾਬਿਆਂ ਨੂੰ ਧੱਕੇ ਨਾਲ ਹੀ ਬਾਹਾਂ ਫੜ ਫੜ ਕੇ ਘਰੇ ਵਾੜਦਾ, ਬਾਬਾ ਜੀ ਫਲਾਨੇ ਦੀ ਰੋਟੀ ਖਵਾਈ ਸੂ, ਬਾਬਾ ਜੀ ਉਹ ਫਲਾਣੇ ਦੇ ਨਾਂ ਦੀ ਅਸੀਂ ਰੋਟੀ ਖਵਾਈ ਆ, ਤੁਸੀਂ ਖਾ ਕੇ ਜਾਓ। ਬਾਬੇ ਨੂੰ ਖਵਾ ਖਵਾ ਕੇ ਜਾਂ ਤੇ ਮਰੋੜੇ ਲਾ ਦਿੰਦੇ ਆ ਤੇ ਜਾਂ ਬਾਬੇ ਨੂੰ ਬਿਮਾਰ ਪਾ ਦਿੰਦੇ ਆ, ਕਿਉਂਕਿ ਹੁਣ ਕਿੰਨਾ ਕੁ ਖਾਊਗਾ ਬੰਦਾ। ਇੱਕ ਘਰੋਂ ਖਾ ਕੇ ਆਇਆ, ਦੂਜਾ ਧੱਕੇ ਨਾਲ ਬਾਂਹ ਫੜ ਕੇ ਅੰਦਰ ਘੜੀਸਣ ਨੂੰ ਤਿਆਰ ਹੈ, ਬਾਬਾ ਜੀ ਖਾ ਕੇ ਜਾਓ, ਤੇ ਦੂਸਰੇ ਦਿਨ ਕਦੇ ਬਾਬਾ ਜੀ ਨੂੰ ਚਾਹ ਦੀ ਘੁੱਟ ਵੀ ਨਹੀਂ ਪੁੱਛੀ ਹੁੰਦੀ। ਚਲੋ ਮੈਂ ਬੇਨਤੀ ਕਰ ਰਿਹਾ ਵੀ ਸਰਾਸਰ ਪਖੰਡ ਹੈ ਵੀ ਸਾਡੇ ਜੀ ਦੇ ਨਾਂ ਤੇ ਖਵਾਇਆ ਹੋਇਆ ਉਹਦੇ ਤੱਕ ਕਦੀ ਨਹੀਂ ਪਹੁੰਚਦਾ, ਭਾਵੇਂ ਭਾਵੇਂ ਅਸੀਂ ਕਿੱਥੋਂ ਤੱਕ ਮਰਜ਼ੀ ਸਰਚ ਕਿਉਂ ਨਾ ਕਰ ਲਈਏ। ਜਿਹੜਾ ਚਲਿਆ ਗਿਆ ਜੀਵ ਉਹਦੇ ਤੱਕ ਜੇ ਐਵੇਂ ਪਿੱਛੋਂ ਚੀਜ਼ਾਂ ਜਾਂਦੀਆਂ ਹੋਣ, ਉਹਨੂੰ ਕੂਰੀਅਰ ਹੁੰਦੀਆਂ ਹੋਣ, ਤੇ ਅੱਜ ਕੱਲ੍ਹ ਲੋਕਾਂ ਨੇ ਪ੍ਰਾਪਰਟੀਆਂ ਕੂਰੀਅਰ ਕਰ ਕਰਕੇ ਭੇਜ ਦੇਣੀਆਂ ਸੀ, ਇੰਨੇ ਪੈਸੇ ਭੇਜ ਦੇਣੇ ਸੀ, ਸਾਧ ਸੰਗਤ ਉੱਥੇ ਤੱਕ ਕੁਝ ਨਹੀਂ ਜਾਂਦਾ। ਇਸ ਕਰਕੇ ਬੇਨਤੀ ਕਰਾਂ ਵੀ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ। ਇਹ ਸਾਡੇ ਵਿੱਚ ਬਹੁਤ ਵੱਡੀ ਮਨਮਤ ਹੈ, ਇਹ ਭੇਡ ਚਾਲ ਇਹਦੇ ਵਿੱਚੋਂ ਬਾਹਰ ਨਿਕਲੀਏ। ਸਾਧ ਸੰਗਤ, ਹੁਣ ਕਈ ਜਿਹੜੇ ਲੋਕਾਂ ਨੇ ਲੁੱਟਣ ਦਾ ਜਿਹੜਾ ਤਰੀਕਾ ਬੜਾ ਵਧੀਆ ਅਪਣਾਇਆ ਹੋਇਆ, ਸਾਡੇ ਵਾਲਾ ਲਾਣਾ ਵੀ ਵਿੱਚ ਹੀ ਹੈ ਕੁਝ ਕੁ, ਮੈਂ ਚਲੋ ਨਾਮ ਨਹੀਂ ਲੈਣਾ ਚਾਹੁੰਦਾ, ਸਮਝ ਜੋ ਜਿਹੜੇ ਕਰਦੇ ਨੇ ਉਹ ਬਾਜ਼ ਆ ਜਾਓ। ਇਹ ਸਤਿਗੁਰੂ ਦੀ ਜਿਹੜੀ ਵਡਿਆਈ ਕਰੋ, ਇਹ ਸਤਿਗੁਰੂ ਦੇ ਨਾਮ ਤੇ ਲੋਕਾਂ ਨੂੰ ਵਹਿਮ ਭਰਮ ਦੇ ਵਿੱਚ ਪਾ ਕੇ ਲੁੱਟਣ ਦੀ ਕੋਸ਼ਿਸ਼ ਨਾ ਕਰੋ, ਨਿੱਜੀ ਆਪਣੀਆਂ ਜਿਹੜੀਆਂ ਜੇਬਾਂ ਭਰਨ ਦੀ ਕੋਸ਼ਿਸ਼ ਨਾ ਕਰੋ। ਸਾਧ ਸੰਗਤ, ਬੇਨਤੀ ਕਰ ਦੇਵਾਂ ਕਿ ਸਾਨੂੰ ਇਹ ਚੀਜ਼ ਜਿਹੜੀ ਹੈ ਉਹ ਸਮਝਣੀ ਪਏਗੀ, ਸਾਨੂੰ ਇਹ ਚੀਜ਼ ਜਿਹੜੀ ਹੈ ਉਹ ਸਿੱਖਣੀ ਪਏਗੀ। ਪਿਆਰਿਓ, ਸਾਡੇ ਕੁਝ ਬਾਬੇ ਪਤਾ ਕੀ ਕਰ ਰਹੇ ਆ, ਆਖਰੀ ਸ਼ਰਾਧ ਹੈ ਜੀ, ਇੱਕੀ ਸਤੰਬਰ ਦੀ ਮੱਸਿਆ ਹੈ ਜੀ, ਤੁਸੀਂ ਪੂਜਾ ਕਰਾ ਲਓ ਜੀ, ਆਹ ਪਾਠ ਕਰਵਾ ਲਓ ਜੀ। ਸਾਧ ਸੰਗਤ, ਪਾਠ ਕਰਾਓ ਜੀ, ਸਦਕੇ ਕਰਾਓ, ਪਰ ਸ਼ਰਾਧ ਨੂੰ ਮੁੱਖ ਰੱਖ ਕੇ ਨਾ ਕਰਵਾਓ। ਕਹਿਣ ਤੋਂ ਭਾਵ ਮੇਰੇ ਸਤਿਗੁਰੂ ਕਹਿੰਦੇ ਜਿਹੜਾ ਵਹਿਮਾਂ ਭਰਮਾਂ ਦੇ ਵਿੱਚ ਫਸਿਆ ਹੋਇਆ ਹੈ, ਜਿਹੜਾ ਸਿੱਖ ਵਹਿਮ ਕਰਦਾ ਹੈ, ਜਿਹੜਾ ਸਿੱਖ ਕਰਮ ਕਾਂਡ ਕਰਦਾ ਹੈ, ਸਾਧ ਸੰਗਤ ਉਹ ਉਹ ਸਿੱਖ ਹੀ ਨਹੀਂ ਹੋ ਸਕਦਾ। ਸਤਿਗੁਰੂ ਕਹਿੰਦੇ ਮੇਰਾ ਉਹਦੇ ਨਾਲ ਕੋਈ ਲੇਗਾ ਦੇਗਾ ਹੀ ਨਹੀਂ ਹੈਗਾ। ਕਹਿੰਦੇ ਭਾਵੇਂ ਉਹ ਜਿੱਥੇ ਤੱਕ ਮਰਜ਼ੀ ਕਿਉਂ ਨਾ ਫਿਰੇ, ਜਿੱਥੇ ਤੱਕ ਮਰਜ਼ੀ ਸਿਰ ਕਿਉਂ ਨਾ ਭਨਾਵੇ, ਮੇਰਾ ਉਹ ਕੁਝ ਲੱਗਦਾ ਨਹੀਂ ਹੈਗਾ, ਮੇਰੇ ਨੇੜਿਓਂ ਨਹੀਂ ਲੱਗਦਾ। ਸਾਧ ਸੰਗਤ, ਸਤਿਗੁਰੂ ਨੇ ਤੇ ਸਪਸ਼ਟ ਜਿਹੀ ਗੱਲ ਕਹਿ ਦਿੱਤੀ। ਹੁਣ ਫੈਸਲਾ ਸਾਡੇ ਹੱਥ ਵਿੱਚ ਹੈ ਵੀ ਅਸੀਂ ਕੀ ਕਰਨਾ ਆ। ਸਾਧ ਸੰਗਤ, ਮੱਸਿਆ ਚਲੋ ਠੀਕ ਹੈ, ਅਸੀਂ ਮਨਾਉਂਦੇ ਹਾਂ, ਵੈਸੇ ਤਾਂ ਚਲੋ ਮੱਸਿਆ ਨਾਲ ਵੀ ਸਿੱਖਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਸਾਧ ਸੰਗਤ ਚਲੋ ਮੱਸਿਆ ਮਨਾਉਂਦੇ ਹਾਂ, ਇਕੱਠ ਹੁੰਦਾ ਕਿਤੇ ਆਪਾਂ ਜਾਂਦੇ ਹਾਂ, ਸੰਗਤ ਨਾਲ ਮੱਥਾ ਟੇਕ ਆਉਂਦੇ ਹਾਂ, ਚੰਗੀ ਗੱਲ ਹੈ। ਪਰ ਸਾਧ ਸੰਗਤ ਦਾ ਸ਼ਰਾਧ ਪਾਉਣੇ ਤੇ ਸਤਿਗੁਰੂ ਮਹਾਰਾਜ ਕਹਿੰਦੇ ਜੀਵਤ ਪਿੱਤਰ ਨਾ ਮਾਨੈ ਕੋ ਮੂਏ ਸ਼ਰਾਧ ਕਰਾਹੀ। ਜਿਉਂਦੇ ਪਿੱਤਰਾਂ ਨੂੰ ਮੰਨਦੇ ਨਹੀਂ ਤੇ ਬਾਅਦ ਵਿੱਚ ਸ਼ਰਾਧ ਆਦਿਕ ਕਰਾਉਂਦੇ ਫਿਰਦੇ ਆ। ਸਤਿਗੁਰੂ ਕਹਿੰਦੇ ਇਹ ਸਰਾਸਰ ਨਿਰਾ ਪਖੰਡ ਹੈ, ਝੂਠ ਹੈ। ਤੇ ਸਤਿਗੁਰੂ ਕਹਿੰਦੇ ਅੱਜ ਤੱਕ ਇੱਥੇ ਖਵਾਇਆ ਹੋਇਆ ਉਹਨਾਂ ਪਿੱਤਰਾਂ ਤੱਕ ਪਹੁੰਚ ਹੀ ਨਹੀਂ ਸਕਦਾ, ਜੇ ਪਹੁੰਚਿਆ ਕਿਸੇ ਦਾ ਤਾਂ ਆ ਕੇ ਸਾਬਤ ਕਰੋ। ਤੇ ਸਤਿਗੁਰੂ ਕਹਿੰਦੇ ਇਹ ਸਭ ਤੋਂ ਵੱਡਾ ਕਹਿੰਦੇ ਪਖੰਡ ਹੈ, ਇਹਨਾਂ ਪਖੰਡਾਂ ਵਿੱਚੋਂ ਨਿਕਲੀਏ। ਸਾਧ ਸੰਗਤ ਚਾਹੇ ਸ਼ਰਾਧ ਲਾਸਟ ਹੋਵੇ ਤੇ ਚਾਹੇ ਹੋਵੇ ਪਹਿਲਾ, ਗੁਰਬਾਣੀ ਦੀ ਜਿਹੜੀ ਹੈ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ, ਪੜ੍ਹੀਏ ਤੇ ਗੁਰਬਾਣੀ ਇਹਨਾਂ ਚੀਜ਼ਾਂ ਦਾ ਖੰਡਨ ਕਰਦੀ ਹੈ। ਪਿਆਰਿਓ, ਇਹਨਾਂ ਵਹਿਮਾਂ ਦੇ ਵਿੱਚੋਂ ਨਿਕਲੀਏ। ਅਸੀਂ ਸਮੇਂ ਦੀ ਤੇ ਧਨ ਦੀ ਬਰਬਾਦੀ ਦੋਵਾਂ ਦੀ ਕਰਦੇ ਹਾਂ। ਤੇ ਮੈਂ ਬੇਨਤੀ ਕਰਾਂ ਵੀ ਅਸੀਂ ਜਾਗਰੂਕ ਹੋਈਏ। ਜੇ ਹਾਲੇ ਤੱਕ ਅਸੀਂ ਜਾਗਰੂਕ ਨਹੀਂ ਹੋਏ, ਭਾਵੇਂ ਡਿਜੀਟਲ ਦੁਨੀਆ ਹੋ ਗਈ, ਅਸੀਂ ਦੇਸ਼ਾਂ ਵਿਦੇਸ਼ਾਂ ਤੱਕ ਯਾਤਰਾਵਾਂ ਕਰ ਲਈਆਂ, ਤੇ ਸਾਧ ਸੰਗਤ ਬਾਹਰਲੇ ਕਿਹੜੇ ਸ਼ਰਾਧ ਪਾਉਂਦੇ ਆ ਜੀ, ਕਦੇ ਸੋਚ ਕੇ ਵੇਖੋ। ਪਰ ਅਸੀਂ ਇਹਨਾਂ ਸ਼ਰਾਧਾਂ ਆਦਿਕ ਦੇ ਚੱਕਰਾਂ 'ਚ ਫਸੇ ਪਏ ਹਾਂ, ਅਸੀਂ ਇਹਨਾਂ ਇਹਨਾਂ ਚੱਕਰਾਂ 'ਚ, ਧਾਗੇ ਤਵੀਤਾਂ ਦੇ ਚੱਕਰਾਂ 'ਚ ਫਸੇ ਪਏ ਹਾਂ। ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ। ਜਿੰਨਾ ਚਿਰ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰ ਨਹੀਂ ਨਿਕਲਦੇ, ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਪਰੇ ਨਹੀਂ ਹੁੰਦੇ, ਓਨਾ ਚਿਰ ਸਾਡਾ ਭਲਾ ਜਿਹੜਾ ਹੈ ਉਹ ਬਿਲਕੁਲ ਹੋ ਹੀ ਨਹੀਂ ਸਕਦਾ। ਸਾਧ ਸੰਗਤ ਅਸੀਂ ਆਪਣੇ ਆਪ ਨੂੰ ਇਹਨਾਂ ਚੀਜ਼ਾਂ ਤੋਂ ਆਜ਼ਾਦ ਕਰੀਏ, ਇਹਨਾਂ ਚੀਜ਼ਾਂ ਤੋਂ ਪਰੇ ਰੱਖੀਏ ਤੇ ਸਤਿਗੁਰੂ ਦੀ ਖੁਸ਼ੀ ਅਸੀਂ ਫੇਰ ਹੀ ਲੈਣ ਯੋਗ ਹੋਵਾਂਗੇ। ਇਸ ਕਰਕੇ ਸਾਧ ਸੰਗਤ ਆਪਾਂ ਗੁਰਬਾਣੀ ਨਾਲ ਜੁੜੀਏ, ਗੁਰਮਤਿ ਨਾਲ ਜੁੜੀਏ। ਸੋ ਇਹਨਾਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।